ਬਿਆਗਰਤਾ ਪਾਰੀ ਤੁਮੇ ਇਹ ਬੇੜੀ ਤੈਨੂੰ ਮੋਇਰਾ ਸਗਾੜਾ ਤੁਮੇ ਆਕੇ ਤੈਨੂੰ ਦੇਖ ਕੇ ਲੋੜਾ ਵਾਦੇ ਦੇ ਬਿਆਗਰ ਲੈ ਲੇ ਤੂੰ ਬਾਲਾ ਹੋਸ ਵਾੜਾ ਵਾਗਰ ਵਾਦੇ ਦੇ ਹਾਂ ਏੜੀ ਕਾ ਉਹ ਬੇੜੀ ਤੁਮੀ ਕਾਲ ਨੂੰ ਗੈਚੋ ਰੋ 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 ਅੰਮਾ ਕੋਰੇ ਡੱਕ ਦੇ ਕੇ ਰੰਮਾ ਅੱਛਾ ਤੋ ਮਾ ਤੋ ਮੋਇ ਰਹੀ ਗੈਸ ਮੋਇ ਰਹੀ ਜੋ ਗੈਸ ਹੋਣ ਕਰਵਾ ਉਹਨ ਆਦਾ ਤੈਕਿਆ ਤੂੰ ਏੜੀ ਕੀ ਲੱਗਦੇ ਇਹ ਤੋ ਗੁਰੂ ਮਾ ਹੋਂ ਆਦਾ ਤੈਕਿਆ